ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਦੇ ਬਾਰੇ ਵਿੱਚ। ਸਾਡੇ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਿੱਦਾਂ ਕਿ ਆਪਾਂ ਐਪੀਸੋਡ ਵਿੱਚ ਦੇਖਿਆ ਸੀਗਾ ਕਿ ਜਿਹੜੀ ਬੀਬੀ ਆ ਅੰਮੂ ਦੀ, ਉਹਨੇ ਸ਼ੁਰੂ ਤੋਂ ਹੀ ਅੰਮੂ ਨੂੰ ਆਪਣੇ ਪਿੱਛੇ ਲਗਾ ਕੇ ਰੱਖਿਆ, ਹਮੇਸ਼ਾ ਉਹਨੂੰ ਧੋਖਾ ਦਿੰਦੀ ਰਹੀ, ਝੂਠ ਬੋਲ ਕੇ ਆਪਣੇ ਕੋਲ ਰੱਖਿਆ। ਤੇ ਉਹਨੂੰ ਇਹ ਸੀਗਾ ਕਿ ਮੈਂ ਕੁੜੀ ਆਪਣੀ ਨੂੰ, ਅੰਮੂ ਨੂੰ ਮਤਲਬ ਅਡਾਪਟ ਕਰਵਾ ਦੂੰਗੀ ਕਿ ਮੇਰੀ ਕੁੜੀ ਦੇ ਕੋਈ ਬੱਚਾ ਨਹੀਂ ਹੈਗਾ। ਇਹਦੇ ਚੱਕਰ ਦੇ ਵਿੱਚ ਹੀ ਉਹਨੇ ਆਪਣੇ ਧੀ ਦਾ ਤੇ ਜਵਾਈ ਦਾ ਸਾਥ ਦਿੰਦੀ ਰਹੀ ਤੇ ਉਹ ਬੀਬੀ ਨੂੰ ਖਾਂਦੇ ਰਹੇ। ਇਹ ਜਿਹੜਾ ਫੁੱਫੜ ਆ, ਇਹਨੇ ਹਮੇਸ਼ਾ ਹੀ ਇਹਨਾਂ ਨੂੰ ਖਾਧਾ ਹੀ ਮਤਲਬ ਹੋਊਗਾ ਆਪਣੇ ਸਵਾਰਥ ਦੇ ਵਿੱਚ। ਤੇ ਹੁਣ ਇਹ ਆਪਣੇ ਕੋਲ ਬੀਬੀ ਨੂੰ ਲੈ ਆਏ ਆ ਤੇ ਇੱਕ ਹਿਸਾਬ ਦਾ ਇਹਨਾਂ ਨੇ ਮਤਲਬ ਇਹਨੂੰ ਕੈਦ ਹੀ ਕਰਕੇ ਰੱਖਿਆ ਸੀ। ਬੀਬੀ ਨੂੰ ਵੀ ਨਹੀਂ ਪਤਾ ਸੀ ਕਿ ਮੈਨੂੰ ਮੇਰੇ ਧੀ ਜਵਾਈ ਕਿਉਂ ਲੈ ਕੇ ਆਏ ਆ। ਫਿਰ ਅੰਮੂ ਨੂੰ ਪਤਾ ਲੱਗ ਗਿਆ ਕਿ ਅੰਮੂ ਦੇ ਦੋਸਤ ਨੇ ਦੱਸਿਆ ਸੀ। ਅੰਮੂ ਦੇ ਦੋਸਤ ਨੇ ਇੱਥੇ ਰਾਖੀ ਰੱਖੀ ਹੋਈ ਸੀਗੀ ਕਿ ਬੀਬੀ ਇਹਨਾਂ ਦੇ ਕੋਲ ਹੀ ਆ, ਕਿਉਂਕਿ ਉਹ ਦੱਸਦੇ ਨਹੀਂ ਸੀਗੇ ਕਿ ਬੀਬੀ ਹੈਗੀ ਕਿੱਥੇ ਆ। ਜਦੋਂ ਅੰਮੂ ਅੰਦਰ ਆਇਆ ਤੇ ਅੰਮੂ ਨੇ ਪੁੱਛਿਆ ਤਾਂ ਫਿਰ ਉਹ ਭੂਆ ਮੁੱਕਰ ਗਈ ਤੇ ਉਹਨੇ ਕਿਹਾ, "ਸਹੁੰ ਖਾ ਫੁੱਫੜ ਦੀ ਕਿ ਬੀਬੀ ਤੇਰੇ ਕੋਲ ਨਹੀਂ ਹੈਗੀ।" ਤੇ ਭੂਆ ਨੇ ਸਹੁੰ ਖਾਣ ਤੋਂ ਇਨਕਾਰ ਕਰ ਦਿੱਤਾ, ਕਹਿੰਦੀ ਕਿ ਮੈਂ ਨਹੀਂ ਖਾਣੀ ਸਹੁੰ। ਤੇ ਪਰ ਬੀਬੀ ਜਿਹੜੀ ਸੀਗੀ ਉਹ ਹੈਗੀ ਇਹਨਾਂ ਦੇ ਕੋਲ ਹੀ ਸੀਗੀ ਤੇ ਇਹਨਾਂ ਨੇ ਹੀ ਉਹਨੂੰ ਰੱਖਿਆ ਹੋਇਆ। ਉਹਨੂੰ ਪਤਾ ਹੀ ਨਹੀਂ ਸੀ ਬੀਬੀ ਨੂੰ ਕਿ ਮੈਨੂੰ ਕੀ ਕਰਨ ਨੂੰ ਲੈ ਕੇ ਆਏ। ਉਹ ਫੇਰ ਉਹਨਾਂ ਦੀ ਗੱਲਾਂ ਵਿੱਚ ਆ ਗਈ ਸੀਗੀ ਕਿ ਇਹ ਮੇਰੇ ਧੀ ਜਵਾਈ ਆ ਤੇ ਮੈਨੂੰ ਇਹ ਮੇਰੀ ਫਿਕਰ ਕਰਕੇ ਹੀ ਮੈਨੂੰ ਲੈ ਕੇ ਆਏ ਆ। ਉਹਨੇ ਬਥੇਰਾ ਕਿਹਾ ਕਿ ਮੈਨੂੰ ਜਾ ਲੈਣ ਦਿਓ, ਪਾਪਾ ਫਿਕਰ ਕਰਦਾ ਹੋਣਾ, ਤੇ ਇਹ ਮੰਨੇ ਹੀ ਨਹੀਂ, ਇਹਨਾਂ ਨੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ। ਇਹ ਦੋਨੋਂ ਇੰਨੇ ਚਤਰ ਆ ਨਾ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਆਪਣੇ ਸਵਾਰਥ ਲਈ ਪੰਮੀ ਨੂੰ ਵੀ ਘਰੋਂ ਕਢਵਾ ਦਿੱਤਾ ਤੇ ਫੇਰ ਬੜੀਆਂ ਮੁਸ਼ਕਲਾਂ ਆਈਆਂ ਉਹਨੂੰ। ਇੱਥੇ ਬੀਬੀ ਜਦੋਂ ਇਹਨਾਂ ਨੇ ਕੈਦ ਕਰਕੇ ਰੱਖੀ ਸੀ ਤਾਂ ਇਹਨੂੰ ਉਹਨਾਂ ਨੇ ਚਾਦਰ ਦੇ ਵਿੱਚ ਲੁਕੋ ਦਿੱਤਾ ਸੀਗਾ। ਉੱਥੇ ਫੇਰ ਚੂਹਾ ਆ ਗਿਆ ਤੇ ਬੀਬੀ ਚੂਹੇ ਦੇ ਵਿੱਚ ਕੋਲੋਂ ਡਰ ਕੇ ਤੇ ਫੇਰ ਉੱਥੋਂ ਨਿਕਲ ਕੇ ਦੌੜੀ ਤੇ ਤਾਂ ਕਰਕੇ ਅੰਮੂ ਨੂੰ ਪਤਾ ਲੱਗਿਆ ਕਿ ਬੀਬੀ ਇੱਥੇ ਕੋਲ ਹੀ ਆ। ਉੱਦਾਂ ਉਹ ਪੁੱਛਦਾ ਰਿਹਾ ਇਹਨਾਂ ਨੂੰ ਕਿ ਬੀਬੀ ਕਿੱਥੇ ਆ, ਪਰ ਉਹਨਾਂ ਨੇ ਨਹੀਂ ਦੱਸਿਆ ਬੀਬੀ ਕਿੱਥੇ ਆ। ਤਾਂ ਪੰਮੀ ਨੂੰ ਵੀ ਇਹਨਾਂ ਨੇ ਸ਼ੁਰੂ ਸ਼ੁਰੂ 'ਚ ਜਦੋਂ ਇਹਦੇ ਅੰਮੂ ਦੇ ਡੈਡੀ ਡੈਥ ਹੋ ਗਈ ਸੀ ਤਾਂ ਬੜਾ ਤੰਗ ਕੀਤਾ ਤੇ ਘਰ ਚੋਂ ਕੱਢ ਦਿੱਤਾ ਸੀਗਾ। ਮਿੰਦੋ ਭੈਣ ਨੂੰ ਦੇ ਦਿੱਤਾ ਆਪਣੀ ਮੰਮੀ ਨੂੰ, ਪੰਮੀ ਭੈਣ ਨੂੰ, ਤੇ ਅੰਮੂ ਨੂੰ ਕੋਲ ਰੱਖ ਲਿਆ ਤੇ ਆਪਣੇ ਧੀ ਜਵਾਈ ਨੂੰ ਦੇ ਦਿੱਤਾ। ਪਰ ਦਾਦਾ ਜੀ ਨੇ ਬਹੁਤ ਸਾਥ ਦਿੱਤਾ ਇਹਦਾ, ਅੰਮੂ ਦਾ, ਤੇ ਹਮੇਸ਼ਾ ਹੀ ਕਿਹਾ ਕਿ ਜੋ ਵੀ ਹੈਗਾ ਮੇਰੇ ਪੋਤੇ ਦਾ ਹੀ ਆ ਸਾਰਾ ਕੁਛ, ਇਹਦੇ ਜੋਗਾ ਹੀ ਰਵੇ। ਤੇ ਉਹ ਕਿਉਂਕਿ ਉਹ ਜਾਣਦੇ ਸੀਗੇ ਕਿ ਮੇਰੇ ਧੀ ਜਵਾਈ ਜਿਹੜੇ ਆ ਉਹ ਮੈਨੂੰ ਧੋਖਾ ਦਿੰਦੇ ਆ ਕਿ ਇਹ ਸਾਡੇ ਵੈਲਵਿਸ਼ਰ ਨਹੀਂ ਹੈਗੇ। ਤੇ ਉਹਨਾਂ ਨੇ ਸਾਰੀ ਵਸੀਅਤ ਜਿਹੜੀ ਸੀਗੀ ਉਹ ਅੰਮੂ ਦੇ ਨਾਂ ਹੀ ਕਰ ਦਿੱਤੀ ਸੀਗੀ ਤੇ ਆਪਣੇ ਵਸੀਅਤ ਕਰਾ ਕੇ ਤੇ ਆਪਣੇ ਦੋਸਤ, ਆਪਣੇ ਭਰਾ ਨੂੰ ਪੇਪਰ ਉਹਨਾਂ ਨੇ ਜਿਹੜੇ ਸੀਗੇ ਸੌਂਪ ਦਿੱਤੇ ਸੀ। ਹੁਣ ਦੇਖਦੇ ਆ ਅਗਲੇ ਐਪੀਸੋਡ ਵਿੱਚ ਕੀ ਹੁੰਦਾ, ਕਿ ਇਹਨਾਂ ਦੀ ਸੱਚਾਈ ਬਾਹਰ ਆਉਂਦੀ ਆ ਕਿ ਨਹੀਂ ਆਉਂਦੀ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।